ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਮੌੜ ਮੰਡੀ ਬੱਸ ਅੱਡੇ ਦੇ ਵਿੱਚ ਇੱਕ ਕੁੜੀ ਆਪਣੇ ਛੋਟੇ ਜਿਹੇ ਬੱਚੇ ਦੀ ਉਂਗਲ ਫੜੀ ਬੱਸ ਕੋਲ ਆ ਕੇ ਖੜ੍ਹਦੀ ਹੈ ਤੇ ਉਹ ਵੇਖਦੀ ਹੈ ਵੀ ਬੱਸ ਬਹੁਤ ਭਰੀ ਹੁੰਦੀ ਹੈ। ਉਹਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਮੇਰਾ ਮੁੰਡਾ ਛੋਟਾ ਬੱਚਾ ਹੈ, ਬੱਸ ਵਿੱਚ ਜ਼ਿਆਦਾ ਭੀੜ ਹੈ, ਖੜ੍ਹਿਆ ਨਹੀਂ ਜਾਣਾ, ਇਸ ਕਰਕੇ ਉਹ ਬੱਸ 'ਤੇ ਨਹੀਂ ਚੜ੍ਹਦੀ, ਉਹ ਉੱਥੇ ਖੜ੍ਹੀ ਰਹਿੰਦੀ ਹੈ। ਇੰਨੇ ਨੂੰ ਇੱਕ ਮਿੰਨੀ ਬੱਸ ਆਉਂਦੀ ਹੈ ਤੇ ਮਿੰਨੀ ਬੱਸ ਵਾਲਾ ਕੰਡਕਟਰ ਕਹਿੰਦਾ ਹੈ, "ਮਾਨਸਾ ਵਾਲੇ ਆ ਜਾਓ, ਮਾਨਸਾ ਵਾਲੇ ਆ ਜਾਓ।" ਉਹ ਕੁੜੀ ਸੋਚਦੀ ਹੈ, ਮੈਂ ਵੀ ਮਾਨਸਾ ਜਾਊਂਗੀ। ਪਿੰਡਾਂ ਦੇ ਵਿੱਚ ਦੀ ਤੇ ਉਹਨੇ ਭਾਈ ਦੇਸੇ ਜਾਣਾ ਹੁੰਦਾ। ਮੌੜ ਤੋਂ ਮਾਨਸਾ ਜਾਂਦਿਆਂ ਨੂੰ ਪਿੰਡ ਆਉਂਦਾ ਭਾਈ ਦੇਸਾ ਤੇ ਉਹ ਕੰਡਕਟਰ ਨੂੰ ਵੇਖਦੀ ਹੈ ਵੀ ਪੁੱਛਾਂ ਕਿ ਭਾਈ ਦੇਸੇ ਰੋਕੋਗੇ ਅੱਡੇ 'ਤੇ? ਕਈ ਵਾਰੀ ਬੱਸਾਂ ਨਹੀਂ ਰੁਕਦੀਆਂ। ਫਿਰ ਉਹ ਸੋਚਦੀ ਹੈ, ਮਿੰਨੀ ਬੱਸ ਹੈ, ਰੁਕੂਗੀ। ਫਿਰ ਉੱਥੇ ਦੋ ਔਰਤਾਂ ਆਪਸ ਵਿੱਚ ਕਹਿ ਰਹੀਆਂ ਸੀ, ਆਥਣ ਦਾ ਵੇਲਾ ਹੈ, ਬੱਸ ਵਾਲਿਆਂ ਨੂੰ ਐਉਂ ਨਹੀਂ ਵੀ ਬੁੜੀਆਂ ਨੂੰ ਲੈ ਚੱਲੀਏ। ਉਹ ਕੁੜੀ ਉਹਨਾਂ ਬੁੜੀਆਂ ਨੂੰ ਪੁੱਛਦੀ ਹੈ, "ਮਾਤਾ ਜੀ, ਤੁਸੀਂ ਕਿੱਥੇ ਜਾਣਾ?" ਉਹ ਜਵਾਬ ਦਿੰਦੀਆਂ ਹੋਈਆਂ ਕਹਿੰਦੀਆਂ ਕਿ ਅਸੀਂ ਭਾਈ ਦੇਸੇ ਜਾਣਾ। ਉਹ ਕੁੜੀ ਕਹਿਣ ਲੱਗੀ, ਮੈਂ ਵੀ ਭਾਈ ਦੇਸੇ ਹੀ ਜਾਣਾ, ਪਰ ਪੁੱਤ, ਬੱਸ ਵਾਲਾ ਕਹਿੰਦਾ ਭਾਈ ਦੇਸੇ ਨਹੀਂ ਰੁਕਦੇ। ਉਹ ਕੁੜੀ ਕੰਡਕਟਰ ਨੂੰ ਪੁੱਛਦੀ ਹੈ, ਭਾਈ ਦੇਸੇ ਬੱਸ ਰੋਕੋਗੇ? ਕੰਡਕਟਰ ਉਸ ਕੁੜੀ ਵੱਲ ਵੇਖ ਕੇ ਕਹਿੰਦਾ ਹੈ, ਹਾਂ, ਰੋਕਾਂਗੇ। ਜਦੋਂ ਉਹ ਕੁੜੀ ਬੱਸ ਵਿੱਚ ਚੜ੍ਹਨ ਲੱਗਦੀ ਹੈ ਤਾਂ ਉਹ ਬੁੜੀਆਂ ਵੀ ਉਸ ਦੇ ਨਾਲ ਬੱਸ ਵਿੱਚ ਚੜ੍ਹਨ ਲੱਗਦੀਆਂ ਹਨ ਅਤੇ ਕੰਡਕਟਰ ਨੂੰ ਕਹਿੰਦੀਆਂ ਹਨ ਕਿ ਸਾਡੇ ਪੈਸੇ ਕਿਹੜਾ ਤੈਨੂੰ ਕੌੜੇ ਲੱਗਦੇ ਸੀ। ਕੰਡਕਟਰ ਕਹਿਣ ਲੱਗਿਆ, ਸਾਨੂੰ ਤਾਂ ਇਸ ਬੱਚੇ ਵਾਲੀ ਕੁੜੀ ਦਾ ਤਰਸ ਆ ਗਿਆ, ਤਾਂ ਕਰਕੇ ਰੁਕਣ ਲਈ ਹਾਂ ਕਰ ਦਿੱਤੀ। ਮਾਤਾ ਜੀ, ਤੁਸੀਂ ਵੀ ਆ ਜਾਓ। ਉਹ ਬੁੜੀਆਂ ਕਹਿਣ ਲੱਗੀਆਂ ਕਿ ਅਸੀਂ ਵੀ ਤੇਰੀ ਮਾਂ ਵਰਗੀਆਂ ਹਾਂ, ਤੈਨੂੰ ਸਾਡੇ 'ਤੇ ਤਰਸ ਨਹੀਂ ਆਇਆ? ਕੰਡਕਟਰ ਕਹਿਣ ਲੱਗਿਆ, ਕੋਈ ਗੱਲ ਨਹੀਂ ਮਾਤਾ, ਬੈਠ ਜਾਓ ਹੁਣ ਬੱਸ ਵਿੱਚ। ਫਿਰ ਕੰਡਕਟਰ ਟਿਕਟਾਂ ਕੱਟਣ ਲੱਗ ਜਾਂਦਾ ਹੈ। ਉਹ ਦੋਵੇਂ ਬੁੜੀਆਂ ਕਹਿੰਦੀਆਂ ਹਨ, ਪੁੱਤ, ਸਾਡੀ ਟਿਕਟ ਕੱਟ ਦੇ। ਕੰਡਕਟਰ, ਜਿਸ ਦਾ ਨਾਮ ਰਾਮ ਹੁੰਦਾ ਹੈ, ਉਹ ਕਹਿਣ ਲੱਗਿਆ, ਨਹੀਂ ਮਾਤਾ ਜੀ, ਟਿਕਟ ਤੁਸੀਂ ਰਹਿਣ ਦਿਓ। ਬੁੜੀਆਂ ਕਹਿਣ ਲੱਗੀਆਂ, ਨਾ ਭਾਈ, ਇਹ ਤੇਰਾ ਰੁਜ਼ਗਾਰ ਹੈ, ਟਿਕਟ ਤਾਂ ਅਸੀਂ ਕਟਾਵਾਂਗੇ। ਫਿਰ ਉਹ ਬੱਚੇ ਵਾਲੀ ਕੁੜੀ, ਜਿਸ ਦਾ ਨਾਮ ਪੰਮੀ ਸੀ, ਉਹ ਕੁੜੀ ਕਹਿੰਦੀ ਹੈ, ਮੇਰੀ ਵੀ ਟਿਕਟ ਕੱਟ ਦਿਓ। ਰਾਮ ਕਹਿੰਦਾ ਹੈ, ਨਹੀਂ, ਤੁਸੀਂ ਵੀ ਟਿਕਟ ਰਹਿਣ ਦਿਓ। ਉਹ ਬੁੜੀਆਂ ਕਹਿਣ ਲੱਗੀਆਂ, ਪੁੱਤ, ਤੈਨੂੰ ਇਹ ਜਾਣਦਾ ਹੋਊਗਾ, ਤਾਂ ਹੀ ਤੇਰੇ ਕਹਿਣ 'ਤੇ ਬੱਸ ਵੀ ਰੋਕਣ ਲਈ ਤਿਆਰ ਹੋ ਗਿਆ। ਪੰਮੀ ਚੁੱਪ ਕਰਕੇ ਬੈਠ ਜਾਂਦੀ ਹੈ। ਬੱਸ ਆਪਣੀ ਰਫ਼ਤਾਰ ਨਾਲ ਅੱਗੇ ਵਧਦੀ ਹੈ ਤੇ ਭਾਈ ਦੇਸੇ ਦਾ ਅੱਡਾ ਆਉਂਦਾ ਹੈ। ਬੱਸ ਰੁਕਦੀ ਹੈ। ਪੰਮੀ ਬੱਸ ਤੋਂ ਉਤਰ ਕੇ ਤੁਰਦੀ ਹੈ ਤੇ ਪਿੱਛੇ ਮੁੜ ਕੇ ਵੇਖਦੀ ਹੈ। ਬੱਸ ਦਾ ਕੰਡਕਟਰ ਵੀ ਪੰਮੀ ਵੱਲ ਵੇਖ ਰਿਹਾ ਸੀ। ਪੰਮੀ ਆਪਣੇ ਮੁੰਡੇ ਦੀ ਉਂਗਲ ਫੜਦੀ ਹੈ ਤੇ ਚੱਲ ਪੈਂਦੀ ਹੈ।
ਉਹ ਬੁੜੀਆਂ ਪੰਮੀ ਨੂੰ ਪੁੱਛਦੀਆਂ, ਤੂੰ ਕਿਹਨਾਂ ਦੇ ਘਰ ਜਾਣਾ? ਪੰਮੀ ਆਪਣੇ ਸਹੁਰੇ ਦਾ ਨਾਮ ਦੱਸ ਕੇ ਕਹਿੰਦੀ ਹੈ ਕਿ ਮੈਂ ਉਹਨਾਂ ਦੇ ਘਰ ਜਾਣਾ। ਇੱਧਰ ਬੱਸ ਵਿੱਚ ਬੈਠਾ ਰਾਮ ਆਪਣੀ ਪਿਛਲੀ ਦੁਨੀਆ ਵਿੱਚ ਖੋ ਜਾਂਦਾ ਹੈ। ਹੁਣ ਤੋਂ 10 ਸਾਲ ਪਹਿਲਾਂ ਰਾਮ ਸਕੂਲ ਵਿੱਚ 12ਵੀਂ ਕਲਾਸ ਵਿੱਚ ਪੜ੍ਹਦਾ ਸੀ। ਪੰਮੀ ਵੀ ਉਸੇ ਸਕੂਲ ਵਿੱਚ ਪੜ੍ਹਦੀ ਸੀ। ਫਿਰ ਉਹ ਦੋਵੇਂ ਕਾਲਜ ਦੇ ਵਿੱਚ ਦਾਖਲਾ ਲੈ ਲੈਂਦੇ ਹਨ। ਹੌਲੀ-ਹੌਲੀ ਉਹਨਾਂ ਦੀ ਦੋਸਤੀ ਹੋ ਜਾਂਦੀ ਹੈ। ਫਿਰ ਉਹਨਾਂ ਦੀ ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ। ਇੱਕ ਦਿਨ ਰਾਮ ਪੰਮੀ ਨੂੰ ਕਹਿੰਦਾ ਹੈ, ਪੰਮੀ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਪੰਮੀ ਕਹਿਣ ਲੱਗੀ ਕਿ ਮੇਰੇ ਘਰਦਿਆਂ ਨੇ ਮੇਰਾ ਵਿਆਹ ਤੇਰੇ ਨਾਲ ਨਹੀਂ ਕਰਨਾ, ਮੇਰਾ ਵਿਆਹ ਮੇਰੇ ਘਰਦਿਆਂ ਦੀ ਮਰਜ਼ੀ ਨਾਲ ਹੋਵੇਗਾ। ਫਿਰ ਉਹ ਕੋਰਟ ਮੈਰਿਜ ਕਰਾਉਣ ਦੀ ਸਲਾਹ ਕਰਦੇ ਹਨ। ਪੰਮੀ ਕਾਲਜ ਤੋਂ ਘਰ ਆਉਂਦੀ ਹੈ। ਉਸ ਦੀ ਮਾਂ ਘਰੇ ਨਹੀਂ ਹੁੰਦੀ। ਪੰਮੀ ਘਰ ਦੇ ਸਾਰੇ ਕੰਮ ਨਿਬੇੜ ਦਿੰਦੀ ਹੈ। ਜਦੋਂ ਉਸ ਦੀ ਮਾਂ ਘਰ ਆਉਂਦੀ ਹੈ ਤਾਂ ਉਹ ਹੈਰਾਨ ਹੋ ਜਾਂਦੀ ਹੈ, ਕਿਉਂਕਿ ਉਹ ਕਹਿਣ ਲੱਗੀ, ਪੰਮੀ, ਅੱਗੇ ਤਾਂ ਕਦੇ ਤੂੰ ਘਰ ਦਾ ਕੋਈ ਕੰਮ ਨਹੀਂ ਕੀਤਾ, ਅੱਜ ਕਿਵੇਂ ਸਾਰਾ ਕੰਮ ਪੂਰਾ ਕਰ ਦਿੱਤਾ? ਮੈਂ ਤਾਂ ਤੇਰੇ ਤਾਏ ਕੇ ਘਰੇ ਗਈ ਸੀ। ਫਿਰ ਉਸਦਾ ਬਾਪੂ ਖੇਤੋਂ ਆਉਂਦਾ ਹੈ ਤੇ ਪੰਮੀ ਨੂੰ ਕਹਿੰਦਾ ਹੈ, ਪੁੱਤ, ਮੇਰੀ ਪੱਗ ਧੋ ਦੇਵੀਂ, ਮੈਲੀ ਹੋਈ ਪਈ ਹੈ। ਪੰਮੀ ਕਹਿੰਦੀ, ਬਾਪੂ, ਸੋਨੂੰ ਕਿੰਨੀ ਵਾਰ ਕਿਹਾ ਖੇਤ ਜਾਂਦੇ ਚਿੱਟੀ ਪੱਗ ਨਾ ਬੰਨ੍ਹਿਆ ਕਰੋ। ਪੰਮੀ ਨਾਲੇ ਆਪਣੇ ਬਾਪੂ ਦੀ ਪੱਗ ਧੋ ਰਹੀ ਸੀ, ਨਾਲ ਹੀ ਉਸਨੂੰ ਆਪਣੀ ਮਾਂ ਦੀਆਂ ਕਹੀਆਂ ਗੱਲਾਂ ਯਾਦ ਆ ਰਹੀਆਂ ਸੀ। ਪੰਮੀ ਦੀ ਮਾਂ ਨੇ ਇੱਕ ਦਿਨ ਉਸਨੂੰ ਕਿਹਾ ਸੀ, ਜਿਹੜੀ ਪਿਓ ਦੀ ਪੱਗ ਹੁੰਦੀ ਹੈ ਉਹ ਇੱਜ਼ਤ ਹੁੰਦੀ ਹੈ। ਪਿਓ ਦੀ ਇਹ ਇੱਜ਼ਤ ਧੀਆਂ ਦੇ ਹੱਥ ਹੁੰਦੀ ਹੈ। ਜੇਕਰ ਧੀਆਂ ਕਦੇ ਗਲਤੀ ਨਾਲ ਕੋਈ ਗਲਤ ਕੰਮ ਕਰਦੀਆਂ ਹਨ ਤਾਂ ਪਿਓ ਦੀ ਪੱਗ ਨੂੰ ਦਾਗ ਲੱਗ ਜਾਂਦੇ ਹਨ। ਪੰਮੀ ਇਹ ਗੱਲ ਸੋਚਦੀ ਸੋਚਦੀ ਪੱਗ ਨੂੰ ਧੋ ਕੇ ਨੀਲ ਦੇਣ ਲੱਗਦੀ ਹੈ। ਜਦੋਂ ਉਹ ਪੱਗ ਨੂੰ ਨੀਲ ਦਿੰਦੀ ਹੈ ਤਾਂ ਪੱਗ ਵਿੱਚ ਧੱਬੇ ਪੈ ਜਾਂਦੇ ਹਨ। ਅਗਲੇ ਦਿਨ ਜਦੋਂ ਪੰਮੀ ਦਾ ਬਾਪੂ ਪੰਮੀ ਨੂੰ ਕਹਿੰਦਾ ਹੈ, ਪੁੱਤ, ਮੇਰੀ ਪੱਗ ਲਿਆ, ਮੈਂ ਕਿਸੇ ਨਾਲ ਜ਼ਰੂਰੀ ਕੰਮ ਜਾਣਾ ਹੈ। ਪੰਮੀ ਜਦੋਂ ਆਪਣੇ ਬਾਪੂ ਨੂੰ ਪੱਗ ਲਿਆ ਕੇ ਫੜਾਉਂਦੀ ਹੈ ਤਾਂ ਉਸਦਾ ਬਾਪੂ ਕਹਿੰਦਾ, ਪੁੱਤ, ਆਹ ਕੀ ਕੀਤਾ, ਪੱਗ 'ਤੇ ਤਾਂ ਦਾਗ ਲੱਗੇ ਪਏ ਆ। ਪੰਮੀ ਕਹਿੰਦੀ, ਬਾਪੂ, ਮੈਂ ਤਾਂ ਪੱਗ ਨੂੰ ਨੀਲ ਦਿੰਦੀ ਸੀ ਕਿ ਜ਼ਿਆਦਾ ਸੋਹਣੀ ਨਿਖਰ ਜਾਊ, ਪਰ ਇਹ ਧੱਬੇ ਪੈ ਗਏ। ਪੰਮੀ ਦਾ ਬਾਪੂ ਕਹਿੰਦਾ ਹੈ, ਚੱਲ ਪੁੱਤ, ਹੋਰ ਪੱਗ ਲਿਆ ਦੇ, ਇਹ ਤਾਂ ਭੈੜੀ ਲੱਗੂਗੀ, ਇਸ ਨੂੰ ਤੇਰੀ ਮਾਂ ਦੁਬਾਰਾ ਧੋ ਦੇਵੇਗੀ। ਉਸ ਤੋਂ ਬਾਅਦ ਪੰਮੀ ਕਾਲਜ ਚਲੀ ਜਾਂਦੀ ਹੈ। ਉਸ ਤੋਂ ਬਾਅਦ ਕਾਲਜ ਪਹੁੰਚ ਕੇ ਰਾਮ ਪੰਮੀ ਨੂੰ ਕਹਿੰਦਾ ਹੈ, "ਚੱਲ ਪੰਮੀ, ਆਪਾਂ ਕੋਰਟ ਮੈਰਿਜ ਕਰਾਉਣ ਚੱਲੀਏ।" ਪੰਮੀ ਪਹਿਲਾਂ ਤਾਂ ਰਾਮ ਨਾਲ ਤੁਰ ਪੈਂਦੀ ਹੈ, ਪਰ ਜਦੋਂ ਉਹ ਟ੍ਰੇਨ ਵਿੱਚ ਚੜ੍ਹਨ ਲੱਗਦੇ ਹਨ, ਪੰਮੀ ਪਿੱਛੇ ਮੁੜ ਪੈਂਦੀ ਹੈ। ਉਹ ਰਾਮ ਨੂੰ ਕਹਿੰਦੀ ਹੈ, ਰਾਮ, ਮੈਂ ਨਹੀਂ ਇਸ ਤਰ੍ਹਾਂ ਦਾ ਕੰਮ ਕਰ ਸਕਦੀ। ਮੇਰੇ ਦਿਲ ਨੂੰ ਖੋਹ ਜਿਹੀ ਪੈਂਦੀ ਹੈ। ਕੱਲ੍ਹ ਮੇਰੇ ਬਾਪੂ ਨੇ ਮੈਨੂੰ ਪੱਗ ਧੋਣ ਲਈ ਕਿਹਾ ਸੀ। ਮੈਂ ਪੱਗ ਧੋ ਕੇ ਨੀਲ ਲਾ ਦਿੱਤਾ, ਜਿਸ ਨਾਲ ਪੱਗ ਵਿੱਚ ਦਾਗ ਪੈ ਗਏ। ਅੱਜ ਮੇਰੇ ਬਾਪੂ ਨੇ ਉਹ ਪੱਗ ਸਿਰ 'ਤੇ ਬੰਨ੍ਹੀ ਨਹੀਂ। ਉਸ ਨੇ ਕਿਹਾ ਕਿ ਇਹ ਦਾਗਾਂ ਵਾਲੀ ਪੱਗ ਬੰਨ੍ਹੀ ਭੈੜੀ ਲੱਗਦੀ ਹੈ। ਮੇਰੀ ਮਾਂ ਇਹ ਵੀ ਕਹਿੰਦੀ ਹੈ ਕਿ ਧੀਆਂ ਬਾਪੂ ਦੀ ਇੱਜ਼ਤ ਹੁੰਦੀਆਂ ਨੇ। ਜੇ ਮੈਂ ਤੇਰੇ ਨਾਲ ਜਾ ਕੇ ਕੋਰਟ ਮੈਰਿਜ ਕਰਾ ਲਈ ਤਾਂ ਮੇਰੇ ਬਾਪੂ ਦੀ ਪੱਗ ਨੂੰ ਦਾਗ ਲੱਗ ਜਾਵੇਗਾ। ਰਾਮ ਪੰਮੀ ਦੀ ਇਹ ਗੱਲ ਸੁਣ ਕੇ ਕਹਿਣ ਲੱਗਿਆ, "ਠੀਕ ਹੈ ਪੰਮੀ, ਮੈਂ ਤੇਰੇ ਨਾਲ ਕੋਈ ਧੱਕਾ ਨਹੀਂ ਕਰਾਂਗਾ।" ਉਸ ਤੋਂ ਬਾਅਦ ਪੰਮੀ ਕਾਲਜ ਜਾਣਾ ਛੱਡ ਦਿੰਦੀ ਹੈ ਤੇ ਘਰ ਰਹਿ ਕੇ ਆਪਣੀ ਪੜ੍ਹਾਈ ਪੂਰੀ ਕਰਦੀ ਹੈ। ਉਹ ਸਿਰਫ ਪੇਪਰ ਦੇਣ ਹੀ ਕਾਲਜ ਜਾਂਦੀ ਹੈ। ਇਸ ਤਰ੍ਹਾਂ ਉਸਨੇ ਆਪਣੀ ਪੜ੍ਹਾਈ ਕੰਪਲੀਟ ਕਰ ਲਈ। ਰਾਮ ਨੂੰ ਪੜ੍ਹਾਈ ਵਿੱਚ ਜ਼ਿਆਦਾ ਇੰਟਰਸਟ ਨਹੀਂ ਸੀ, ਇਸ ਲਈ ਉਹ ਵੀ ਪੜ੍ਹਾਈ ਛੱਡ ਕੇ ਬੱਸ ਵਿੱਚ ਕੰਡਕਟਰ ਲੱਗ ਜਾਂਦਾ ਹੈ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਪੰਮੀ ਦੇ ਮਾਤਾ-ਪਿਤਾ ਉਸ ਦਾ ਵਿਆਹ ਕਰ ਦਿੰਦੇ ਹਨ। ਇਸੇ ਤਰ੍ਹਾਂ ਸਮਾਂ ਲੰਘਦਾ ਜਾਂਦਾ ਹੈ। ਅੱਜ ਪੰਮੀ ਹਸਪਤਾਲ ਵਿੱਚੋਂ ਆਈ ਸੀ। ਹੁਣ ਉਸ ਕੋਲ ਇੱਕ ਮੁੰਡਾ ਵੀ ਸੀ। ਪੰਮੀ ਵੀ ਸੋਚਦੀ ਹੈ, ਅੱਜ ਮੈਨੂੰ ਰਾਮ ਕਿੱਥੋਂ ਮਿਲ ਗਿਆ। ਅਗਲੇ ਦਿਨ ਸਵੇਰ ਦੀ ਬੱਸ ਪੰਮੀ ਫੇਰ ਮੌੜ ਮੰਡੀ ਨੂੰ ਜਾਂਦੀ ਹੈ। ਅਗਲੇ ਦਿਨ ਵੀ ਉਸਨੂੰ ਰਾਮ ਦੀ ਬੱਸ ਹੀ ਮਿਲਦੀ ਹੈ। ਬੱਸ ਵਿੱਚ ਬਹੁਤ ਹੀ ਜ਼ਿਆਦਾ ਭੀੜ ਨਹੀਂ ਸੀ। ਟਿਕਟਾਂ ਕੱਟਣ ਤੋਂ ਬਾਅਦ ਰਾਮ ਪੰਮੀ ਦੇ ਕੋਲ ਦੀ ਸੀਟ 'ਤੇ ਆ ਕੇ ਬਹਿੰਦਾ ਹੈ ਤੇ ਪੁੱਛਦਾ ਹੈ, "ਪੰਮੀ, ਤੂੰ ਕਿੱਥੇ ਚੱਲੀ? ਤੇਰੇ ਚਿਹਰੇ 'ਤੇ ਇਸ ਤਰ੍ਹਾਂ ਉਦਾਸੀ ਕਿਉਂ ਹੈ?" ਫੇਰ ਪੰਮੀ ਰਾਮ ਨੂੰ ਦੱਸਦੀ ਹੈ, "ਰਾਮ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮੇਰੇ ਮਾਤਾ-ਪਿਤਾ ਨੇ ਮੇਰਾ ਵਿਆਹ ਕਰ ਦਿੱਤਾ ਸੀ। ਭਾਈ ਦੇਸੇ ਮੇਰੇ ਸਹੁਰੇ ਹਨ। ਮੇਰੇ ਬਾਪੂ ਨੇ ਮੇਰੇ ਵਿਆਹ 'ਤੇ ਬਹੁਤ ਪੈਸਾ ਲਾਇਆ ਸੀ। ਮੇਰਾ ਘਰ ਵਾਲਾ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ। ਇੱਕ ਦਿਨ ਉਹ ਸ਼ਹਿਰੋਂ ਆ ਰਿਹਾ ਸੀ। ਉਸ ਦੀ ਸ਼ਰਾਬ ਪੀਤੀ ਹੋਈ ਸੀ। ਗੱਡੀ ਜ਼ਿਆਦਾ ਤੇਜ਼ ਰਫ਼ਤਾਰ ਚਲਾ ਰਿਹਾ ਸੀ, ਜੋ ਬੇਕਾਬੂ ਹੋ ਕੇ ਪਲਟ ਗਈ ਤੇ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ। ਮੇਰਾ ਪੁੱਤਰ ਉਦੋਂ ਕੁਝ ਕੁ ਮਹੀਨਿਆਂ ਦਾ ਸੀ। ਮੇਰੇ ਘਰ ਵਾਲੇ ਦੇ ਸਦਮੇ ਵਿੱਚ ਮੇਰੀ ਸੱਸ ਵੀ ਚੱਲ ਵਸੀ। ਮੇਰੇ ਸਹੁਰੇ ਨੂੰ ਅਧਰੰਗ ਹੋ ਗਿਆ ਹੈ। ਉਹ ਮੌੜ ਮੰਡੀ ਦੇ ਹਸਪਤਾਲ ਵਿੱਚ ਦਾਖਲ ਹਨ। ਇਸ ਲਈ ਮੈਂ ਸਵੇਰੇ ਹਸਪਤਾਲ ਜਾਂਦੀ ਹਾਂ ਤੇ ਸ਼ਾਮ ਨੂੰ ਘਰ ਵਾਪਸ ਆਉਂਦੀ ਹਾਂ।
ਪੰਮੀ ਦੀ ਇਹ ਦਰਦ ਭਰੀ ਕਹਾਣੀ ਸੁਣ ਕੇ ਰਾਮ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਫਿਰ ਰਾਮ ਪੰਮੀ ਨੂੰ ਕਹਿੰਦਾ ਹੈ, ਪੰਮੀ, ਮੇਰੇ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਖੁੱਲ੍ਹੇ ਹਨ। ਜੇ ਤੂੰ ਚਾਹੇਂ ਤਾਂ ਮੈਂ ਤੇਰੇ ਨਾਲ ਵਿਆਹ ਕਰਵਾ ਸਕਦਾ ਹਾਂ। ਪੰਮੀ ਨੇ ਹੈਰਾਨ ਹੋ ਕੇ ਪੁੱਛਿਆ, ਰਾਮ, ਤੇਰੀ ਘਰਵਾਲੀ? ਤਾਂ ਫਿਰ ਰਾਮ ਨੇ ਕਿਹਾ, ਪੰਮੀ, ਮੈਨੂੰ ਤੇਰੇ ਨਾਲ ਦਿਲੋਂ ਮੁਹੱਬਤ ਸੀ, ਇਸ ਲਈ ਮੈਂ ਹਾਲੇ ਤੱਕ ਵਿਆਹ ਨਹੀਂ ਕਰਵਾਇਆ। ਪੰਮੀ ਕਹਿਣ ਲੱਗੀ, ਰਾਮ, ਉਸ ਦਿਨ ਮੈਂ ਤੈਨੂੰ ਆਪਣੇ ਬਾਪੂ ਦੀ ਪੱਗ ਦਾ ਵਾਸਤਾ ਪਾਇਆ ਸੀ, ਪਰ ਅੱਜ ਮੈਂ ਤੈਨੂੰ ਆਪਣੇ ਸਹੁਰੇ ਦੀ ਪੱਗ ਦਾ ਵਾਸਤਾ ਪਾਉਂਦੀ ਹਾਂ। ਮੈਂ ਇਹ ਫੈਸਲਾ ਨਹੀਂ ਲੈ ਸਕਦੀ। ਜੇਕਰ ਮੇਰੇ ਕਰਮਾਂ ਦੇ ਵਿੱਚ ਸੁੱਖ ਹੁੰਦਾ ਤਾਂ ਆਪਣਾ ਵਿਆਹ ਪਹਿਲਾਂ ਹੀ ਹੋ ਜਾਂਦਾ। ਉਸ ਤੋਂ ਬਾਅਦ ਪੰਮੀ ਮੌੜ ਮੰਡੀ ਆ ਕੇ ਬੱਸ ਵਿੱਚੋਂ ਉਤਰ ਕੇ ਹਸਪਤਾਲ ਚਲੀ ਜਾਂਦੀ ਹੈ। ਬੱਸ ਦੁਬਾਰਾ ਫੇਰ ਮਾਨਸਾ ਵੱਲ ਚੱਲ ਪੈਂਦੀ ਹੈ। ਰਾਮ ਡਰਾਈਵਰ ਸੀਟ ਕੋਲ ਆ ਕੇ ਬੈਠਦਾ ਹੈ ਤਾਂ ਫਿਰ ਡਰਾਈਵਰ ਰਾਮ ਨੂੰ ਪੁੱਛਦਾ ਹੈ, ਕੀ ਗੱਲ ਹੈ, ਇਹ ਕੁੜੀ ਕੱਲ੍ਹ ਵੀ ਆਪਣੀ ਬੱਸ ਵਿੱਚ ਆਈ ਸੀ, ਅੱਜ ਤੂੰ ਉਸ ਨਾਲ ਕੀ ਗੱਲਾਂ ਕਰ ਰਿਹਾ ਸੀ? ਫਿਰ ਰਾਮ ਸਾਰੀ ਕਹਾਣੀ ਬੱਸ ਵਾਲੇ ਡਰਾਈਵਰ ਨੂੰ ਦੱਸ ਦਿੰਦਾ ਹੈ। ਬੱਸ ਦਾ ਡਰਾਈਵਰ ਕਹਿੰਦਾ ਹੈ, ਜੇਕਰ ਰਜ਼ਾਮੰਦੀ ਨਾਲ ਤੁਹਾਡਾ ਵਿਆਹ ਹੋ ਜਾਵੇ, ਫਿਰ ਪੰਮੀ ਦੇ ਸਹੁਰੇ ਦੀ ਪੱਗ ਨੂੰ ਦਾਗ ਨਹੀਂ ਲੱਗੇਗਾ। ਡਰਾਈਵਰ ਕਹਿੰਦਾ ਹੈ, ਰਾਮ, ਜੇਕਰ ਤੂੰ ਕਹੇਂ ਤਾਂ ਮੈਂ ਪੰਮੀ ਦੇ ਸਹੁਰੇ ਨਾਲ ਤੁਹਾਡੇ ਵਿਆਹ ਦੀ ਗੱਲ ਕਰਾਂ। ਰਾਮ ਕਹਿਣ ਲੱਗਿਆ ਕਿ ਪੰਮੀ ਦਾ ਸਹੁਰਾ ਤਾਂ ਪਹਿਲਾਂ ਹੀ ਬਿਮਾਰ ਹੈ। ਡਰਾਈਵਰ ਕਹਿੰਦਾ, ਨਹੀਂ, ਮੈਂ ਉਹਨਾਂ ਨਾਲ ਗੱਲ ਜ਼ਰੂਰ ਕਰਾਂਗਾ। ਅਗਲੇ ਦਿਨ ਡਰਾਈਵਰ ਪੰਮੀ ਦੇ ਨਾਲ ਹਸਪਤਾਲ ਚਲਾ ਜਾਂਦਾ ਹੈ। ਉੱਥੇ ਜਾ ਕੇ ਉਸ ਦੇ ਸਹੁਰੇ ਦਾ ਹਾਲ ਚਾਲ ਪੁੱਛਦਾ ਹੈ। ਹਾਲ ਚਾਲ ਪੁੱਛਣ ਤੋਂ ਬਾਅਦ ਡਰਾਈਵਰ ਉਸ ਦੇ ਸਹੁਰੇ ਨਾਲ ਸਾਰੀ ਗੱਲ ਕਰਦਾ ਹੈ। ਉਸ ਦਾ ਸਹੁਰਾ ਡਰਾਈਵਰ ਨੂੰ ਦੱਸਦਾ ਹੈ, ਮੈਂ ਪੰਮੀ ਨੂੰ ਬਹੁਤ ਕਿਹਾ ਕਿ ਪੁੱਤ, ਤੂੰ ਦੂਜਾ ਵਿਆਹ ਕਰਵਾ ਲੈ, ਤੇਰੀ ਸੱਸ ਤਾਂ ਪਹਿਲਾਂ ਹੀ ਇਸ ਦੁਨੀਆ ਤੋਂ ਚਲੀ ਗਈ, ਹੁਣ ਜੇਕਰ ਮੈਂ ਵੀ ਇਸ ਦੁਨੀਆ ਤੋਂ ਚਲਿਆ ਗਿਆ ਤਾਂ ਤੂੰ ਇਕੱਲੀ ਰਹਿ ਜਾਵੇਂਗੀ, ਪਰ ਪੰਮੀ ਮੇਰੀ ਗੱਲ ਨਹੀਂ ਮੰਨਦੀ। ਡਰਾਈਵਰ ਕਹਿਣ ਲੱਗਿਆ, ਮੈਂ ਪੰਮੀ ਦੇ ਮਾਪਿਆਂ ਨਾਲ ਗੱਲ ਕਰਾਂਗਾ। ਰਾਮ ਬਹੁਤ ਚੰਗਾ ਮੁੰਡਾ ਹੈ, ਉਹ ਮੇਰੀ ਬੱਸ ਵਿੱਚ ਕੰਡਕਟਰ ਹੈ। ਪੰਮੀ ਦਾ ਸਹੁਰਾ ਕਹਿਣ ਲੱਗਿਆ ਕਿ ਮੈਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ। ਫਿਰ ਬੱਸ ਦਾ ਡਰਾਈਵਰ ਪੰਮੀ ਦੇ ਪੇਕੇ ਘਰ ਜਾਂਦਾ ਹੈ ਤੇ ਪੰਮੀ ਦੇ ਮਾਤਾ ਪਿਤਾ ਨਾਲ ਸਾਰੀ ਗੱਲ ਕਰਦਾ ਹੈ। ਉਹ ਕਹਿੰਦਾ ਹੈ ਕਿ ਪੰਮੀ ਨੂੰ ਇਸ ਗੱਲ ਦਾ ਨਹੀਂ ਪਤਾ, ਹੋ ਸਕਦਾ ਹੈ ਪੰਮੀ ਦੀ ਜ਼ਿੰਦਗੀ ਵਿੱਚ ਹੋਰ ਖੁਸ਼ੀਆਂ ਲਿਖੀਆਂ ਹੋਣ। ਪੰਮੀ ਦੇ ਮਾਤਾ ਪਿਤਾ ਵੀ ਕਹਿਣ ਲੱਗੇ ਕਿ ਅਸੀਂ ਵੀ ਪੰਮੀ ਨੂੰ ਬਹੁਤ ਕਹਿ ਰਹੇ ਹਾਂ, ਪਰ ਪੰਮੀ ਦੂਜਾ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਉਸ ਤੋਂ ਅਗਲੇ ਦਿਨ ਪੰਮੀ ਦੇ ਮਾਤਾ-ਪਿਤਾ ਹਸਪਤਾਲ ਵਿੱਚ ਪੰਮੀ ਦੇ ਸਹੁਰੇ ਦੀ ਮੌਜੂਦਗੀ ਵਿੱਚ ਪੰਮੀ ਨਾਲ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਪੁੱਤ, ਤੇਰੀ ਹਾਲੇ ਉਮਰ ਪਈ ਹੈ, ਇਕੱਲੀ ਕਿਵੇਂ ਗੁਜ਼ਾਰੇਂਗੀ? ਉਹਨਾਂ ਦੇ ਵਾਰ-ਵਾਰ ਕਹਿਣ 'ਤੇ ਪੰਮੀ ਕਹਿੰਦੀ ਹੈ ਕਿ ਮੈਂ ਆਪਣੇ ਸਹੁਰੇ ਨੂੰ ਇਕੱਲਿਆਂ ਛੱਡ ਕੇ ਨਹੀਂ ਜਾਣਾ। ਫਿਰ ਉਸਦੇ ਮਾਤਾ-ਪਿਤਾ ਕਹਿੰਦੇ ਹਨ ਕਿ ਪੁੱਤ, ਮੁੰਡਾ ਤੇਰੇ ਨਾਲ ਤੇਰੇ ਸਹੁਰੇ ਘਰ ਆ ਕੇ ਰਹਿਣ ਲਈ ਤਿਆਰ ਹੈ। ਉਸਦੇ ਮਾਤਾ-ਪਿਤਾ ਦੀ ਮੌਤ ਹੋ ਚੁੱਕੀ ਹੈ, ਉਹ ਇਕੱਲਾ ਹੀ ਹੈ, ਹੋਰ ਕੋਈ ਭੈਣ ਭਾਈ ਨਹੀਂ। ਪੰਮੀ ਦੇ ਮਾਤਾ-ਪਿਤਾ ਫਿਰ ਉਸ ਡਰਾਈਵਰ ਨੂੰ ਫੋਨ ਕਰਕੇ ਕਹਿੰਦੇ ਹਨ ਕਿ ਪੰਮੀ ਨੇ ਹਾਂ ਕਰ ਦਿੱਤੀ ਹੈ, ਆਪਾਂ ਐਤਵਾਰ ਨੂੰ ਗੁਰਦੁਆਰਾ ਸਾਹਿਬ ਮਿਲਦੇ ਹਾਂ। ਐਤਵਾਰ ਦਾ ਦਿਨ ਆਉਂਦਾ ਹੈ ਤਾਂ ਰਾਮ ਅਤੇ ਬੱਸ ਦਾ ਡਰਾਈਵਰ, ਪੰਮੀ ਅਤੇ ਉਸਦੇ ਮਾਤਾ-ਪਿਤਾ ਗੁਰੂ ਘਰ ਵਿੱਚ ਇਕੱਠੇ ਹੁੰਦੇ ਹਨ। ਜਦੋਂ ਪੰਮੀ ਰਾਮ ਨੂੰ ਦੇਖਦੀ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਰਾਮ ਤੇ ਪੰਮੀ ਦੇ ਆਨੰਦ ਕਾਰਜ ਕੀਤੇ ਜਾਂਦੇ ਹਨ। ਇੱਕ ਵਾਰ ਰਾਮ ਪੰਮੀ ਨੂੰ ਆਪਣੇ ਘਰ ਵਿਆਹ ਕੇ ਲੈ ਜਾਂਦਾ ਹੈ। ਉਸ ਤੋਂ ਬਾਅਦ ਰਾਮ ਪੰਮੀ ਦੇ ਸਹੁਰੇ ਘਰ ਆ ਕੇ ਰਹਿਣ ਲੱਗਦਾ ਹੈ। ਪੰਮੀ ਦੇ ਸਹੁਰੇ ਨੂੰ ਹਸਪਤਾਲੋਂ ਛੁੱਟੀ ਮਿਲ ਚੁੱਕੀ ਸੀ। ਹੁਣ ਰਾਮ ਪੰਮੀ ਦੇ ਸਹੁਰੇ ਦੀ ਆਪਣੇ ਪਿਤਾ ਵਾਂਗ ਸੇਵਾ ਕਰਦਾ ਹੈ। ਹੁਣ ਰਾਮ ਤੇ ਪੰਮੀ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰ ਰਹੇ ਹਨ। ਹਾਂਜੀ ਦੋਸਤੋ, ਤੁਹਾਨੂੰ ਇਹ ਸਾਡੀ ਵੱਖਰੀ ਜਿਹੀ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।